ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਦੱਸਣ ਜਾ ਰਹੇ ਹਾਂ ਜੀ ਢੱਡਰੀਆਂ ਵਾਲੇ ਦਾ ਸੱਚ, ਜੋ ਵੀ ਉਹਦੇ ਉੱਪਰ ਆਰੋਪ ਲੱਗਿਆ। ਇਹ ਬਾਰਾਂ ਸਾਲ ਦਾ ਜੋ ਕਿ ਉਹਦੇ ਜਬਰ ਜਨਾਹ ਦਾ ਕੇਸ ਦਰਜ ਹੋਇਆਗਾ। ਹਾਲਾਂਕਿ ਇਹ ਗੱਲ ਬਈ ਬਾਰਾਂ ਸਾਲ ਹੋ ਚੁੱਕੇ ਆ, ਪਰ ਉਹਦੇ ਉੱਪਰ ਇਹ ਕੇਸ ਹੁਣ ਓਪਨ ਕਰ ਦਿੱਤਾ ਗਿਆ। ਉਹਦੇ ਉੱਪਰ ਜੋ ਜਬਰ ਜਨਾਹ ਦਾ ਕੇਸ, ਜੋ ਕਿ ਢੱਡਰੀਆਂ ਵਾਲੇ ਦੇ ਡੇਰੇ ਦੇ ਵਿੱਚ ਕਹਿੰਦੇ ਵੀ ਇੱਕ ਕੁੜੀ ਜੋ ਬਾਰਾਂ ਸਾਲ ਪਹਿਲਾਂ ਆਉਂਦੀ ਹੁੰਦੀ ਸੀ ਤੇ ਉਹਦੇ ਨਾਲ ਬਈ ਨਜਾਇਜ਼ ਸੰਬੰਧ ਸੀ ਤੇ ਉਹਦੇ ਉੱਪਰ ਜਬਰ ਜਨਾਹ ਦਾ ਕੇਸ ਦਰਜ ਕੀਤਾ ਗਿਆ, ਯਾਨੀ ਕਿ ਰੇਪ ਦਾ ਉਹਦੇ ਉੱਪਰ ਕੇਸ ਕੀਤਾ ਗਿਆ। ਤੇ ਹੁਣ ਅੱਜ ਦੀਆਂ ਖਬਰਾਂ ਜੋ ਆਈਆਂ ਸਾਹਮਣੇ ਬਈ, ਬਹੁਤ ਵੱਡੀ ਖਬਰ ਆਈ ਹੈ ਸਾਹਮਣੇ। ਇਹਦੇ ਵਿੱਚ ਉਹਨਾਂ ਦੇ ਜੋ ਬਿਆਨ ਆਏ ਆ, ਆਪਦੇ ਬੰਨੀਓ ਸਫਾਈ ਦੇ ਵਿੱਚ ਕਹਿ ਰਹੇ ਆ ਵੀ ਸਾਡਾ ਕੋਈ ਵੀ ਉਹਦੇ ਨਾਲ ਲਾਗਾ ਦੇਗਾ ਨਹੀਂ ਸੀ। ਹਾਲਾਂਕਿ ਵੀ ਸਾਡੇ ਡੇਰੇ ਦੇ ਵਿੱਚ ਬਹੁਤ ਮਾਤਾ ਭੈਣਾਂ ਆਉਂਦੀਆਂ, ਵੀ ਸਾਡਾ ਹਜੇ ਤੱਕ ਕੋਈ ਕਿਸੇ ਨੂੰ ਜੇ ਕੋਈ ਅਸੀਂ ਕੀਤਾ ਗੁਨਾਹ ਤਾਂ ਸਾਨੂੰ ਸਜ਼ਾ ਮਿਲਣੀ ਚਾਹੀਦੀ ਆ। ਆਪਦੇ ਵੱਲੋਂ ਪਹਿਲਾਂ ਜਾਂਚ ਕਰ ਲਓ, ਜੇ ਤੁਹਾਨੂੰ ਕੋਈ ਲੱਗਦਾ ਕਿਤੇ ਕੋਈ ਐਸਾ ਕੋਈ ਗਲਤ ਕੰਮ ਕੀਤਾ ਜਾਂ ਅਸੀਂ ਵੀ ਪਹਿਲਾਂ ਸਬੂਤ, ਸਾਨੂੰ ਸਬੂਤਾਂ ਦੇ ਆਧਾਰ ਤੇ ਜੇਲ੍ਹ 'ਚ ਭੇਜ ਸਕਦੇ ਹੋ, ਵੀ ਪਹਿਲਾਂ ਜਾਂਚ ਕਰੋ। ਸੀਬੀਆਈ ਜਾਂਚ ਵੀ ਕਰੂਗੀ ਜੀ, ਕਿਉਂਕਿ ਉਹਨਾਂ ਦੀਆਂ ਖਬਰਾਂ ਅਸੀਂ ਹੁਣੇ ਹੁਣ ਜੋ ਆਈਆਂ ਸਾਹਮਣੇ, ਆਪਦੇ ਵੱਲੋਂ ਸਫਾਈ ਦੇ ਰਹੇ ਆ ਉਹ ਤੇ। ਪਰ ਇੰਨਾ ਕੁ ਤਾਂ ਅਸੀਂ ਵੀ ਕਹਿਣੇ ਆ ਵੀ ਬਾਰਾਂ ਸਾਲ ਬਾਅਦ ਇੱਕ ਕੇਸ ਓਪਨ ਹੋਇਆ ਬਈ, ਤੇ ਜਿਹਦਾ ਕਿ ਉਹਦਾ ਕੋਈ ਆਰੋਪ ਨਹੀਂ ਬਣਦਾ, ਉਹਦੇ ਉੱਤੇ ਆਰੋਪ ਲੱਗੇ ਗਏ ਆ ਬਾਰਾਂ ਸਾਲ ਬਾਅਦ। ਕਹਿੰਦੇ ਵੀ ਇੱਕ ਜੋ ਕੁੜੀ ਉਹਦੇ ਡੇਰੇ ਵਿੱਚ ਆਉਂਦੀ ਸੀ ਤੇ ਬਾਬੇ ਨਾਲ ਨਜਾਇਜ਼ ਸੰਬੰਧ ਸੀਗੇ। ਜਦੋਂ ਇਹ ਖਬਰ ਆਈ ਸਾਹਮਣੇ ਵੀ ਇਸ ਕੁੜੀ ਦੇ ਮੰਨ ਕੇ ਚਲੋ ਨਜਾਇਜ਼ ਸੰਬੰਧ ਆ ਬਾਬੇ ਦੇ, ਤੇ ਕਹਿੰਦੇ ਉਸ ਨੂੰ ਜ਼ਹਿਰ ਦਿੱਤਾ ਗਿਆ ਤੇ ਉਹਦਾ ਉਸ ਕੁੜੀ ਦੀ ਹੱਤਿਆ ਕਰ ਦਿੱਤੀ ਗਈ। ਉਸ ਚੀਜ਼ ਦਾ ਹੁਣ ਇਹਦੇ ਉੱਪਰ ਆਰੋਪ ਲੱਗਿਆ ਹੋਇਆ ਢੱਡਰੀਆਂ ਵਾਲੇ ਦੇ, ਕਿਉਂਕਿ ਕੱਲ ਦੀਆਂ ਖਬਰਾਂ ਬਹੁਤ ਵਾਇਰਲ ਹੋ ਰਹੀਆਂ ਤੇ ਜੋ ਆਪਣੇ ਪੰਜਾਬ ਚ ਹੁੰਦਾ ਆਪਾਂ ਤੁਹਾਡੇ ਤੱਕ ਉਹ ਖਬਰ ਪਹੁੰਚਾਉਣੇ ਆ। ਤੇ ਅੱਜ ਦੀ ਖਬਰ ਆ ਜੋ ਇਹ ਢੱਡਰੀਆਂ ਢੱਡਰੀਆਂ ਵਾਲੇ ਤੇ ਹੈ ਜੀ। ਤੇ ਜਿਵੇਂ ਕਿ ਹਰ ਰੋਜ਼ ਨਵੀਂ ਤੋਂ ਨਵੀਂ ਖਬਰ ਆਉਂਦੀਆਂ ਰਹਿੰਦੀਆਂ, ਪਰ ਅੱਜ ਦੀਆਂ ਖਬਰਾਂ ਜੋ ਢੱਡਰੀਆਂ ਵਾਲੇ ਆ, ਕਿਉਂਕਿ ਗੁਰਦੁਆਰਿਆਂ ਦੇ ਵਿੱਚ ਬਹੁਤ ਕੁਝ ਹੋ ਰਿਹਾ, ਇਹ ਤਾਂ ਆਪਾਂ ਨੂੰ ਵੀ ਪਤਾ। ਜਿਵੇਂ ਪਹਿਲਾਂ ਨਾਨਕਸਰ ਦੀ ਜੋ ਖਬਰ ਆਈ ਸੀ ਸਾਹਮਣੇ, ਲੱਖਾ ਬਾਬਾ ਜੋ ਕਿ ਉੱਥੋਂ ਦਾ ਮੁਖੀ, ਉਹਨਾਂ ਦੀਆਂ ਵੀਡੀਓ ਇਦੋਂ ਪਹਿਲਾਂ ਬਹੁਤ ਵਾਇਰਲ ਹੋਈਆਂ, ਕਿਉਂਕਿ ਉਹਨਾਂ ਨੇ ਵੀ ਪਰਸੋਂ ਚੌਥੇ ਜਾ ਕੇ ਮਾਫੀ ਮੰਗੀ ਆ ਅੰਮ੍ਰਿਤਪਾਲ ਮਹਿਰੋਂ ਤੋਂ। ਕਿਉਂਕਿ ਆਪਣੇ ਪੰਜਾਬ ਦੇ ਵਿੱਚ ਬਹੁਤ ਹੀ ਜ਼ਿਆਦਾ ਜਿੱਥੇ ਕਿ ਬਾਬਾ ਇੱਕ ਬਦਨਾਮ ਹੁੰਦਾ ਤੇ ਨਾਲ ਨਾਲ ਦੂਜੇ ਵੀ ਹੋ ਜਾਂਦੇ ਆ। ਤੇ ਹੁਣ ਇਹਨਾਂ ਦਾ ਬਈ ਸੱਚ ਕੀ ਆ, ਇਹ ਆਪਾਂ ਨੂੰ ਨਹੀਂ ਪਤਾ, ਇਹ ਤਾਂ ਰੱਬ ਨੂੰ ਪਤਾ, ਠੀਕ ਆ। ਹੁਣ ਇਹਨਾਂ ਦੀ ਸੀਬੀਆਈ ਜਾਂਚ ਹੋਊਗੀ ਜਦੋਂ, ਉਦੋਂ ਪਤਾ ਲੱਗੂਗਾ, ਕਿਉਂਕਿ ਵੀਡੀਓ ਆ ਰਹੀਆਂ ਸੀ ਸਾਹਮਣੇ ਤੇ ਆਪਾਂ ਤੁਹਾਡੇ ਚ ਤੁਹਾਡੇ ਤੱਕ ਖਬਰ ਪਹੁੰਚਾਉਣੇ ਰਹਿੰਦੇ ਆ ਜੋ ਪੰਜਾਬ ਚ ਹੁੰਦਾ, ਕਿਉਂਕਿ ਆਪਣਾ ਪੰਜਾਬ ਦੇ ਮੁੱਦਿਆਂ ਤੇ ਚੈਨਲ ਆ, ਜੋ ਪੰਜਾਬ ਚ ਹੁੰਦਾ ਆਪਾਂ ਤੁਹਾਡੇ ਤੱਕ ਉਹ ਖਬਰ ਪਹੁੰਚਾਉਣੇ ਆ। ਤੇ ਜੋ ਅੱਜ ਦੀ ਆ ਵੀਡੀਓ ਆ, ਇਹ ਢੱਡਰੀਆਂ ਵਾਲੇ ਤੇ ਆ ਜੀ। ਤੇ ਉਹਨਾਂ ਵੱਲੋਂ ਆਪਦੇ ਵੱਲੋਂ ਜੋ ਬਿਆਨ ਆਏ ਆ ਵੀ ਜੋ ਵੀ ਮੇਰੇ ਤੇ ਆਰੋਪ ਲਾਏ ਗਏ ਆ ਇਹ ਗਲਤ ਆ, ਵੀ ਮੈਂ ਗਲਤ ਸਾਬਿਤ ਕਰ ਦੂੰਗਾ।
ਕਿਉਂਕਿ ਜਿਹੜੇ ਹਿਸਾਬ ਨਾਲ ਪੱਤਰਕਾਰ ਵੀ ਦੱਸ ਰਹੇ ਆ, ਨਿਊਜ਼ ਵਾਲੇ ਦੱਸ ਰਹੇ ਆ ਵੀ ਇਹ ਬਾਰਾਂ ਸਾਲ ਬਾਅਦ ਜੋ ਮੁੱਦਾ ਉੱਠਿਆਗਾ ਰੇਪ ਕੇਸ ਦਾ, ਤੇ ਵੀ ਇਹ ਜੋ ਰੇਪ ਕੀਤਾ ਗਿਆ ਡੇਰੇ ਦੇ ਵਿੱਚ, ਇਹ ਜਬਰ ਜਨਾਹ ਦਾ ਕੇਸ ਇਹਦੇ ਉੱਪਰ ਦਰਜ ਹੋਣਾ ਚਾਹੀਦਾ। ਪੱਤਰਕਾਰਾਂ ਪੱਤਰਕਾਰਾਂ ਵੱਲੋਂ ਤਾਂ ਇਹ ਸਵਾਲ ਆਏ ਆ, ਤੇ ਜੋ ਬਾਬਾ ਢੱਡਰੀਆਂ ਵਾਲਾ ਆਪਦੇ ਵੱਲੋਂ ਬਈ ਇਹ ਕਹਿ ਰਿਹਾ ਬਿਆਨ ਦੇ ਵਿੱਚ ਵੀ ਜੇ ਮੇਰਾ ਕੋਈ ਗੁਨਾਹ ਸਾਬਤ ਹੁੰਦਾ, ਵੀ ਮੈਂ ਕੋਈ ਜਾਂ ਕੋਈ ਮੈਂ ਕੋਈ ਵੀ ਗਲਤ ਕੰਮ ਕੀਤਾ ਡੇਰੇ ਦੇ ਵਿੱਚ, ਤਾਂ ਮੈਨੂੰ ਸਜ਼ਾ ਲਾ ਦਿੱਤੀ ਜਾਵੇ ਕੜੀ ਤੋਂ ਕੜੀ, ਵੀ ਪਹਿਲਾਂ ਇਹਦੀ ਜਾਂਚ ਕੀਤੀ ਜਾਵੇ, ਵੀ ਮੈਂ ਕੋਈ ਆਰੋਪ ਨਹੀਂ ਕੀਤਾ, ਕਿਉਂਕਿ ਮੈਂ ਬਹੁਤ ਸਾਲਾਂ ਤੋਂ ਹੀ ਜਿਵੇਂ ਆਪਣੀਆਂ ਭੈਣਾਂ ਦੇ, ਮਾਤਾ ਦੇ, ਜੋ ਵੀ ਕਿਸੇ ਨੂੰ ਦੁੱਖ ਤਕਲੀਫ ਆ, ਸਾਰਿਆਂ ਦਾ ਮੈਂ ਤਾਂ ਨਾਲ ਖੜਾਂਗਾ। ਲੜਕੀਆਂ ਦੇ ਵੀ ਵਿਆਹ ਕੀਤੇ ਆ ਮੈਂ ਬਹੁਤ, ਮੈਂ ਤਾਂ ਆਪਦੇ ਵੱਲੋਂ ਪੁੰਨ ਕੀਤਾ ਹੋਇਆ ਵੀ ਨਾ ਮੈਂ ਐਸਾ ਕੋਈ ਕੰਮ ਕੀਤਾ ਨਹੀਂ। ਹਾਂ, ਜੇ ਮੈਨੂੰ ਲੱਗਦੀ ਹੈ ਇਹ ਖਬਰ ਵੀ ਸੱਚ ਆ, ਤਾਂ ਮੈਨੂੰ ਇਹਦੀ ਜਾਂਚ ਕਰਕੇ ਤਾਂ ਫਿਰ ਮੈਨੂੰ ਇਹਦੀ ਸਜ਼ਾ ਦਿੱਤੀ ਜਾਵੇ, ਕਿਉਂਕਿ ਉਹਨਾਂ ਵੱਲੋਂ ਇਹ ਇਹ ਆਏ ਆ ਬਿਆਨ ਜੀ। ਤੇ ਪੱਤਰਕਾਰ ਜਿਵੇਂ ਆਪਾਂ ਨੂੰ ਸਾਰਿਆਂ ਨੂੰ ਪਤਾ, ਪੱਤਰਕਾਰਾਂ ਵੱਲੋਂ ਵੀ ਇਹ ਆਏ ਆ ਸਾਹਮਣੇ ਵੀ ਬਾਰਾਂ ਸਾਲ ਬਾਅਦ ਜੋ ਆਰੋਪ ਲੱਗਿਆ ਬਾਬੇ ਤੇ, ਤੇ ਇਹਦਾ ਕੇਸ ਜਾਰੀ ਹੋਣਾ ਚਾਹੀਦਾ ਇਹਦੇ ਉੱਪਰ, ਕਿਉਂਕਿ ਆਪਦੇ ਵੱਲੋਂ ਤਾਂ ਸਫਾਈ ਬਾਬੇ ਵੱਲੋਂ ਵੀ ਜੋ ਆਈ ਹੈ ਸਾਹਮਣੇ। ਤੇ ਹੁਣ ਸੱਚ ਝੂਠ ਦਾ ਇਹਦਾ ਆਪਾਂ ਨੂੰ ਕੁਝ ਨਹੀਂ ਪਤਾ, ਕਿਉਂਕਿ ਆਪਾਂ ਜੋ ਖਬਰ ਸੀਗੀ ਆਪਾਂ ਤੁਹਾਡੇ ਤੱਕ ਉਹ ਖਬਰ ਪਹੁੰਚਾਉਣੇ ਆ, ਕਿਉਂਕਿ ਹਜੇ ਤੱਕ ਸੱਚ ਦਾ ਕੋਈ ਪਤਾ ਨਹੀਂ ਲੱਗਿਆ, ਕਿਉਂਕਿ ਹਜੇ ਕੇਸ ਦਾ ਬਈ ਕੇਸ ਉਹਦੇ ਉੱਪਰ ਓਪਨ ਕਰਿਆ ਗਿਆ, ਕਿਉਂਕਿ ਬਾਰਾਂ ਸਾਲ ਬਾਅਦ ਕਿਸੇ ਉੱਪਰ ਕੇਸ ਜਾਰੀ ਹੋਵੇ ਜਾਂ ਉਹਨੂੰ ਜੇਲ੍ਹ 'ਚ ਭੇਜਿਆ ਜਾਵੇ, ਇਹ ਤਾਂ ਹੋ ਨਹੀਂ ਸਕਦਾ, ਕਿਉਂਕਿ ਬਾਰਾਂ ਸਾਲ ਦਾ ਕੇਸ ਫਿਰ ਉਹ ਅੱਜ ਓਪਨ ਕਰੀਏ ਤਾਂ ਇਹ ਮੁਸ਼ਕਲ ਵਾਲੀ ਗੱਲ ਆ, ਗਲਤ ਗੱਲ ਆ ਇਹ। ਕਿਉਂਕਿ ਉਦੋਂ ਫਿਰ ਕਿਉਂ ਨਹੀਂ ਯਾਦ ਆਇਆ ਵੀ ਜੋ ਵੀ ਕੋਈ ਵੀ ਆ, ਜੇ ਉਹਦੇ ਕੁੜੀ ਦੇ ਮਾਤਾ ਪਿਤਾ ਹੈਗਾ, ਕੋਈ ਵੀ ਆ, ਜਦੋਂ ਉਹਨਾਂ ਦੇ ਉੱਪਰ ਕੋਈ ਵੀ ਉਹਨਾਂ ਨੂੰ ਪਤਾ ਸੀ ਸਾਡੇ ਬੱਚੇ ਨਾਲ ਇਹ ਕੁਝ ਹੋ ਰਿਹਾ, ਤਾਂ ਉਹਨਾਂ ਨੇ ਉਸ ਵਕਤ ਹੀ ਬਾਬੇ ਉੱਪਰ ਪਰਚਾ ਪਾਉਣਾ ਸੀ ਜੇ ਬਲਾਤਕਾਰ ਦਾ, ਵੀ ਸਾਡੇ ਬੱਚੀ ਨਾਲ ਇਹ ਕੁਝ ਹੋਇਆ, ਕਿਉਂਕਿ ਡੇਰੇ ਦੇ ਵਿੱਚ ਹੋਇਆ। ਜਿਹੜੇ ਹਿਸਾਬ ਨਾਲ ਇਹਦੇ ਵਿੱਚ ਡੇਰੇ ਦੀ ਵੀ ਬਦਨਾਮੀ ਹੈ ਢੱਡਰੀਆਂ ਵਾਲੇ ਦੀ, ਕਿਉਂਕਿ ਉਹਨੇ ਕੁੜੀਆਂ ਦੇ ਵਿਆਹ ਬਹੁਤਾਂ ਦੇ ਕਰਾਏ ਆ, ਬਹੁਤ ਹੀ ਹੋਰ ਵੀ ਲੋਕਾਂ ਨਾਲ ਕੋਈ ਦੁੱਖ ਤਕਲੀਫ ਦੇ ਵਿੱਚ ਬਾਬਾ ਜਿਹੜੇ ਹਿਸਾਬ ਨਾਲ ਕਹਿ ਰਿਹਾ ਵੀ ਮੈਂ ਨਾਲ ਖੜਦਾ ਰਿਹਾ ਲੋਕਾਂ ਦੀ। ਤਾਂ ਵੀ ਅੱਜ ਦੀਆਂ ਜੋ ਵੀਡੀਓ ਉਹਦੇ ਤੇ ਆਰੋਪ ਲੱਗੇ ਗਏ ਆ। ਹੁਣ ਸੱਚ ਝੂਠ ਦਾ ਇਹਦਾ ਬਈ ਆਪਾਂ ਨੂੰ ਨਹੀਂ ਪਤਾ, ਕਿਉਂਕਿ ਹਜੇ ਜਾਂਚ ਹੋਣੀ ਆ ਫੁੱਲ। ਤਾਂ ਇੱਕ ਵਾਰ ਉਹਦੇ ਉੱਪਰ ਕਹਿੰਦੇ ਵੀ ਪਰਚਾ ਪਾ ਦਿੱਤਾ ਜਾਊਗਾ, ਜੇਲ੍ਹ 'ਚ ਭੇਜੇ ਜਾਣਗੇ। ਤਾਂ ਸੱਚ ਝੂਠ ਦਾ ਹਜੇ ਤੱਕ ਕੋਈ ਪਤਾ ਨਹੀਂ ਲੱਗਿਆ ਜੀ। ਅੱਜ ਦੀ ਵੀਡੀਓ ਆਪਣੀ ਜੋ ਢੱਡਰੀਆਂ ਵਾਲੇ ਤੇ ਆ, ਆਪਾਂ ਇੰਨੀ ਕੁ ਅਪੀਲ ਜ਼ਰੂਰ ਕਰਦੇ ਆਪਣੇ ਭਰਾਵਾਂ ਨੂੰ, ਭੈਣਾਂ ਨੂੰ ਬਈ ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਤਾਂ ਕਿ ਆਪਣਾ ਨੋਟੀਫਿਕੇਸ਼ਨ ਪਹੁੰਚਦਾ ਰਹੇ। ਆਪਣਾ ਪੰਜਾਬ ਦੇ ਮੁੱਦਿਆਂ ਤੇ ਚੈਨਲ ਆ, ਜੋ ਆਪਣੇ ਪੰਜਾਬ 'ਚ ਹੁੰਦਾ ਤੇ ਆਪਾਂ ਤੁਹਾਡੇ ਤੱਕ ਉਹ ਪਹੁੰਚਾਉਣੇ ਰਹਿੰਦੇ ਆ ਜੀ। ਅੱਜ ਦੀ ਖਬਰ ਸੀ ਜੋ ਢੱਡਰੀਆਂ ਵਾਲੇ ਤੇ ਆ। ਧੰਨਵਾਦ ਜੀ।